ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਆਪਾਂ ਲੈ ਕੇ ਆ ਗਏ ਹਾਂ ਇੱਕ ਹੋਰ ਨਵਾਂ ਵਲੌਗ। ਤੇ ਮਣੀ ਬਾਈ ਦੇ ਵਿਆਹ ਦੀ ਸ਼ਾਪਿੰਗ ਚੱਲ ਰਹੀ ਆ ਤੇ ਮੈਂ ਪੈਂਟ ਸ਼ਰਟ ਲੈਣ ਆਇਆ ਤੇ ਸ਼ੂਜ਼ ਲੈਣ ਆਇਆ ਤੇ ਆਪਾਂ ਦੇਖੀ ਕਾਲੀ ਪੈਂਟ।
ਉਹਨਾਂ ਦੀ ਜ਼ਿਆਦਾ ਮੰਨਦੇ ਜਾਣਾ। ਵੇਖਦੇ ਹਾਂ।
ਹਾਂ, ਇੱਥੋਂ ਪਤਾ ਲੱਗੂਗਾ।
ਸ਼ਰਟਾਂ ਲੈ ਲਈਆਂ ਨੇ ਤੇ ਸ਼ਰਟ ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ।
ਕਿਹੜੀ?
ਲਓ ਜੀ, ਪੈਂਟ ਸ਼ਰਟ ਲੈ ਲਈ। ਵੇਖਦੇ ਹਾਂ। ਦੋ ਪੈਂਟਾਂ ਸ਼ਰਟਾਂ ਲਿੱਤੀਆਂ, ਇੱਕ ਆਹ ਸ਼ਰਟ ਤੇ ਆਹ ਪੈਂਟ। ਤੇ ਅਬੂ ਹੋਰੀਂ ਵੀ ਇੱਥੋਂ ਕੱਪੜੇ ਲੈ ਕੇ ਆਂਦੇ, ਸਾਰੇ ਕੱਪੜੇ ਇੱਥੋਂ ਹੀ ਲੈਂਦੇ ਆ। ਕੀ ਕਹਿੰਦੇ?
ਨਹੀਂ ਚੜ੍ਹੀ।
ਇਹ ਚੁੰਨੀ ਨੂੰ ਕਲਰ ਨਹੀਂ ਚੜ੍ਹਦਾ ਸੀ, ਕੱਪੜਾ ਇਦਾਂ ਦਾ ਸੀ, ਚੁੰਨੀ ਨੂੰ ਨਹੀਂ ਖੜਾ। ਇੱਥੋਂ ਲੈਣ ਆਇਆ ਸਮਾਨ ਥੋੜਾ ਘਰ ਦਾ।
ਸ਼ਾਰਟ ਜਿਹੇ ਮੇਰਾ ਬਹੁਤ ਭੜਕਾ।
ਤਾਂ ਲਓ ਜੀ, ਜਿੰਨੀ ਹੋਰਾਂ ਵਾਸਤੇ ਪੈਡਾਗਿਰੀ ਕਹੀ ਨਾ, ਪੈਡਾਗਿਰੀ ਅਜੇ ਗੱਟਾ ਆਉਣ ਚ ਟਾਈਮ ਆ, ਕਿਉਂਕਿ ਮੈਂ ਜਾ ਹੀ ਨਹੀਂ ਸਕਿਆ ਬਠਿੰਡਾ।
ਜਾਇਆ ਨਹੀਂ ਗਿਆ ਲੈਣ।
ਪੈਡਾਗਿਰੀ ਤੇ ਗੱਟਾ ਮੰਗਵਾਇਆ, ਪਰ ਲੈਣ ਹੀ ਨਹੀਂ ਜਾਇਆ ਗਿਆ ਜੀ।
ਗੱਟਾ ਮੰਗਵਾਇਆ ਨਾ।
ਤੇ ਵੜੀਆਂ ਲਿੱਤੀਆਂ ਫਿਰ ਹੁਣ ਓਨਾ ਟਾਈਮ 3 ਕਿਲੋ 4 ਕਿਲੋ ਵੜੀਆਂ ਲੈ ਲਈਆਂ। 3-4 ਦਿਨ ਮੈਂ ਤਾਂ ਵਿਆਹ ਤੇ ਆਣਾ, ਫਿਰ ਪਿੱਛੋਂ ਵੜੀਆਂ ਪਾ ਦੇਣਗੀਆਂ ਘਰ ਦੇ।
ਹਾਂਜੀ।
ਤੇ ਫਿਰ ਆਪਾਂ ਚੱਲਦੇ ਆਂ ਘਰੇ, ਕੱਪੜੇ ਆਪਾਂ ਲੈ ਲਏ ਆ ਤੇ ਜਾ ਕੇ ਆਪਾਂ ਸਵੈਟ ਸੂਟ ਤਿਆਰ ਕਰਦੇ ਆਂ, ਕੱਪੜੇ ਪ੍ਰੈਸ ਕਰਦੇ ਆਂ, ਕੁੜਤਾ ਪਜਾਮਾ ਪ੍ਰੈਸ ਕਰਨ ਵਾਲਾ ਪਿਆ। ਫਿਰ ਆਪਾਂ ਚੱਲਦੇ ਆਂ ਕੱਲ੍ਹ ਨੂੰ ਵਿਆਹ ਤੇ।
ਹਾਂਜੀ, ਕੌਣ ਜੀ?
ਤਾਂ ਲਓ ਜੀ, ਚੱਲ ਗਏ ਹੁਣ ਫਿਰ ਫਟਾਫਟ ਘਰ ਕੋ, ਘਰ ਕੋ। ਮੈਂ ਤਾਂ ਡਰੈਸ 'ਚ ਹੀ ਆ ਗਿਆ ਤਾਂ ਨਾ ਮੈਂ ਹਜੇ ਤੱਕ ਰੋਟੀ ਵੀ ਨਹੀਂ ਖਾਧੀ। ਸੁਬਾਹ ਮੈਂ ਬ੍ਰੇਕਫਾਸਟ ਵੀ ਨਹੀਂ ਕੀਤਾ, ਲੰਚ ਵੀ ਨਹੀਂ ਕੀਤਾ। ਹੁਣ ਜਾ ਕੇ ਕਰਾਂਗੇ ਲੰਚ। ਲਓ ਜੀ, ਬਰਗਰ ਲੈ ਲੈ ਬਰਗਰ।
ਉਹਦੇ ਵਾਲੇ ਆ ਗਏ ਨਾ।
ਅੰਕਲ ਨੇ ਮੇਰੀ ਜਾਨ। ਲਓ ਜੀ। ਹੈਂ? ਲਓ ਜੀ, ਲਓ ਜੀ, ਕੱਪੜੇ ਲਿਆਂਦੇ। ਨੀ ਮਾੜੀ ਤੋਕਲੋ, ਨੀ ਮੇਰੀ ਤੋਕਲੋ, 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 ਆ ਜਾਓ, ਆ ਜਾਓ, ਆ ਜਾਓ। ਓਏ, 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 ਉਹਨੂੰ ਵੀ ਆਉਣ ਦੇ ਫਿਰ। ਹੁਣ ਮੈਂ ਆਇਆਗਾ, ਸੁਬਾਹ ਦਾ ਹੁਣ ਆਇਆ ਨਾ, ਤਾਂ ਕਰਕੇ ਦੋਨੇ ਇਦਾਂ ਕਰਦੀਆਂ ਪਈਆਂ। ਨੀ ਮੇਰੀ ਆਇਆ, ਚੱਲ ਆਪਾਂ ਬੱਚੇ ਦੇਖ ਕੇ ਆਈਏ ਜਿੰਨੂ। ਚਲੋ, ਚਲੋ, ਇਸ ਵੀਡੀਓ ਦੇ ਵਿੱਚ ਜਿੰਨੂ ਦੇ ਬੱਚੇ ਦਿਖਾਏ ਜਾਣਗੇ। ਓਏ ਚੋਕੋ, ਇੱਧਰ ਆ, ਬਾਹਰ ਚੱਲ।
ਚੋਕੋ ਨਾ, ਓਏ, ਅੱਖਾਂ ਖੁੱਲ੍ਹ ਗਈਆਂ, ਵਧਾਈਆਂ ਜੀ ਵਧਾਈਆਂ, ਅੱਖਾਂ ਖੁੱਲ੍ਹ ਗਈਆਂ। ਚੋਕੋ, ਬਾਹਰ ਚੱਲ ਚੋਕੋ। ਸਿਰਫ ਇਹਨੂੰ ਚੋਕੋ ਨੂੰ ਹੀ ਇਹ ਕੁਛ ਕਹਿੰਦੀ ਨਹੀਂ, ਨਹੀਂ ਤਾਂ ਹੋਰ ਕੋਈ ਜੇ ਅੰਦਰ ਆ ਜੇ, ਸ਼ੈਫੀ ਅੰਦਰ ਆ ਜੇ ਤਾਂ ਲੜ ਪੈਂਦੇ। ਡੈਡੀ ਜੀ, ਡੈਡੀ ਜੀ, ਬੱਚਿਆਂ ਦੀਆਂ ਅੱਖਾਂ ਖੁੱਲ੍ਹ ਗਈਆਂ, ਬੱਚਿਆਂ ਦੀਆਂ ਅੱਖਾਂ ਖੁੱਲ੍ਹ ਗਈਆਂ। ਨਹੀਂ, ਤੁਰੇ ਤਾਂ ਨਹੀਂ ਫਿਰਦੇ। ਉਹ ਜੀ ਦੁੱਧ ਲੈਣ ਆ ਗਿਆ। ਇਹਨੂੰ ਪਤਾ ਨਹੀਂ ਕੀ ਚੱਕਰ ਆ, ਸਾਨੂੰ 3-4 ਸਾਲ ਹੋ ਗਏ ਇਹਨਾਂ ਤੋਂ ਦੁੱਧ ਅੰਕਲ ਕਿਆਂ ਤੋਂ ਲੈਂਦਿਆਂ ਨੂੰ, ਪਰ ਇਹਦੀ ਜਾਣ ਪਛਾਣ ਸਾਡੇ ਨਾਲ ਨਹੀਂ ਹੋਈ ਅਜੇ ਤੱਕ। ਓਏ ਉਹੀ ਆ ਜਿਹੜੇ ਨਿੱਤ ਹੁੰਦੇ ਆ। ਇਹਨੇ ਅਸੀਂ ਜਦੋਂ ਮਰਜ਼ੀ ਆ ਜਾਈਏ, ਇਹਨੇ ਬੋਲਣਾ ਹੀ ਬੋਲਣਾ। ਇਹਦੀ ਜਾਣ ਪਛਾਣ ਪਤਾ ਨਹੀਂ ਸਾਡੇ ਨਾਲ ਕਦੋਂ ਹੋਊਗੀ। 4 ਸਾਲ ਹੋ ਗਏ, ਅਜੇ ਤੱਕ ਤਾਂ ਹੋਈ ਨਹੀਂ, ਬਾਅਦ ਗਾਂਹ ਦੀ ਪਤਾ ਨਹੀਂ ਹੋਊਗੀ ਕਿ ਨਹੀਂ। ਇਹ ਜਵਾਕਾਂ ਦੇ ਸੱਟ ਮਰਾਊਗਾ। ਇਹ ਇੰਨੀ ਜ਼ਿਆਦਾ ਭੈੜੀ ਹੈ ਤੇ ਸਾਡੇ ਤੋਂ ਨਹੀਂ ਚੜ੍ਹਿਆ ਜਾਂਦਾ, ਜਵਾਕਾਂ ਨੂੰ ਚੜ੍ਹਾਈ ਜਾਂਦਾ ਭਰਾਵਾ। ਹੈਂ ਬਾਈ, ਇਹ ਤਾਂ ਅਸੀਂ ਨਹੀਂ ਚੜ੍ਹਦੇ, ਕਿੰਨਾਂ ਨੂੰ ਚੜ੍ਹਾਈ ਜਾਂਦਾ। ਇਹ ਜਵਾਕਾਂ ਦੇ ਸੱਟ ਮਰਾਊਗਾ ਗਾਇਜ਼। ਚਾਲ ਮਾਰ ਰਿਹਾ ਜਵਾਕਾਂ ਦੇ, ਹੈਂ। ਲੋ ਜੀ ਲੋ, ਡਰ ਨਿਕਲ ਗਿਆ, ਨਿਕਲ ਗਿਆ, ਡਰ ਨਿਕਲ ਗਿਆ। ਕੰਨ ਜੋੜ ਪੁੱਤ ਓਏ। ਉਹ ਕਿਹੜੀ ਹੈ ਜਿਹੜੀ ਕਹੇ ਤੂੰ ਕੰਨ ਜੋੜਦੀ ਆ? ਹਾਂਜੀ, ਜੋ ਜੋ ਸਮਾਨ ਆਪਣਾ ਕੱਲ੍ਹ ਰਹਿ ਗਿਆ ਸੀ ਤੇ ਗੁੱਡ ਮਾਰਨਿੰਗ, ਤੇ ਆਪਾਂ ਅੱਜ ਚੱਲੇ ਆਂ ਲੈਣ। ਤੇ ਜਿਆਦਾ ਵਲੌਗ ਤਾਂ ਨਹੀਂ ਬਣਾਇਆ ਕੱਲ੍ਹ, ਕਿਉਂਕਿ ਮੈਂ ਕਿਹਾ ਕੱਲਾ ਸ਼ਾਪਿੰਗ ਦਾ ਵਲੌਗ ਹੀ ਪਾਵਾਂਗੇ। ਤੇ ਹੁਣ ਆਪਾਂ ਚੱਲੇ ਆਂ, ਇੱਕ ਆਪਣੇ ਸ਼ੂਜ਼ ਰਹਿ ਗਏ ਸੀ, ਉਹ ਲੈਣ ਚੱਲੇ ਆਂ, ਸੌਕਸ ਵਗੈਰਾ ਸਭ ਕੁਛ, ਇਨਰ ਵਗੈਰਾ ਸਭ ਕੁਛ ਲੈ ਆਉਣਾ ਵਾ ਆਪਾਂ।
ਸਿੱਧਾ ਮੁਕਤਸਰ ਇੱਧਰ ਹੀ ਆਉਣਾ।
ਤੇ ਚੱਲਦੇ ਆਂ ਫਿਰ ਆਪਾਂ। ਬਹੁਤ ਦਿਨਾਂ ਬਾਅਦ ਮੈਂ ਆਹ ਟੀ-ਸ਼ਰਟ ਪਾਈ ਆ। ਸ਼ੂਜ਼ ਲੈ ਲਿਆ ਤੇ ਹੁਣ ਚੱਲਦੇ ਆਂ, ਪੈਂਟਾਂ ਵੀ ਚੇਂਜ ਕਰਨੀਆਂ ਹੈਂ। ਕਿਵੇਂ ਜੀ, ਛੇਤੀ ਛੇਤੀ ਘਰੇ ਚੱਲੀਏ, ਮਣੀ ਬਾਈ ਦਾ ਫੋਨ ਆਈ ਜਾਂਦਾ। ਪੈਕਿੰਗ ਵੀ ਕਰਦੇ ਆ ਅਜੇ। ਤਾਂ ਤੁਸੀਂ ਰੀਲਾਂ 'ਚ ਦੇਖੋ ਜੇ ਜਾਂ ਵਲੌਗਸ 'ਚ। ਤਾਂ ਜੀ ਆਪਾਂ ਇੱਥੇ ਕਰਦੇ ਆ ਵਲੌਗ ਨੂੰ ਐਂਡ ਤੇ ਕੱਪੜੇ ਕੁਪੜੇ ਲਿਆਂਦੇ, ਮੈਂ ਤੁਹਾਨੂੰ ਸ਼ੂਜ਼ ਦਿਖਾਉਣਾ ਮੈਂ ਕਿਹੜੇ ਲੈ ਕੇ ਆਇਆ।
ਕੱਪੜੇ ਪ੍ਰੈਸ ਕਰ ਦੇ ਮੇਰੇ।
ਆਹ ਸ਼ੂਜ਼ ਲੈ ਕੇ ਆਇਆ ਮੈਂ।
ਲਾ ਲਾ ਲਾ।
ਤੇ ਫਿਰ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ।
ਚੱਲ ਤੂੰ ਕੱਪੜੇ।